ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਵਾਰ ਪਹਿਲੀ ਤੇ ਪੌੜੀ 9ਵੀਂ ਦੇ ਵਿੱਚ ਨਿਆਇ ਸ਼ਾਸਤਰ ਬਾਰੇ ਕਥਨ ਕਰਦੇ ਹਨ।
ਗੌਤਮ ਤਪੇ ਵਿਚਾਰ ਕੈ, ਰਿਗ ਵੇਦ ਕੀ ਕਥਾ ਸੁਣਾਈ।
ਗੌਤਮ ਰਿਸ਼ੀ ਨੇ ਕਹਿੰਦੇ ਵਿਚਾਰ ਕੇ ਰਿਗ ਵੇਦ ਦੀ ਜਿਹੜੀ ਆ ਉਹ ਕਥਾ ਸੁਣਾਈ ਹੈ ਭਾਈ।
ਨਿਆਇ ਸ਼ਾਸਤ੍ਰ ਕੋ ਮਥ ਕਰ, ਸਭ ਵਿਧ ਕਰਤੇ ਹੱਥ ਜਣਾਈ।
ਜਿਵੇਂ ਦਹੀਂ ਨੂੰ ਰਿੜਕ ਕੇ ਮੱਖਣ ਕੱਢੀਦਾ ਹੈ ਨਾ, ਉਸੇ ਤਰ੍ਹਾਂ ਨਿਆਇ ਸ਼ਾਸਤਰ ਕੋ ਮਥ ਕਰ, ਕਹਿੰਦੇ ਇਹਨੇ ਨਿਆਇ ਸ਼ਾਸਤਰ ਨੂੰ ਮੱਥ ਕੇ ਚੰਗੀ ਤਰ੍ਹਾਂ ਵਿਚਾਰ ਕੇ ਉਹਦੇ ਵਿੱਚੋਂ ਸਭ ਵਿਧ ਕਰਤੇ ਹੱਥ ਜਣਾਈ, ਉਹਦੇ ਵਿੱਚੋਂ ਵਿਚਾਰ ਕੇ ਇਹਨੇ ਦੱਸਿਆ ਹੈ, ਲਿਖਿਆ ਹੈ ਕਿ ਸਭ ਵਿਧੀ ਆ ਜਿਹੜੀ ਉਹ ਕਰਤੇ ਦੇ ਹੱਥ ਆ, ਵੀ ਕਰਤਾ ਹੀ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ।
ਸਭ ਕੁਛ ਕਰਤੇ ਵੱਸ ਹੈ, ਹੋਰ ਬਾਤ ਵਿੱਚ ਚਲੇ ਨ ਕਾਈ।
ਤੇ ਕਹਿੰਦੇ ਭਾਈ ਸਭ ਕੁਝ ਕਰਤੇ ਹੱਥ ਹੈ, ਹੋਰ ਬਾਤ ਵਿੱਚ ਚੱਲੇ ਨਾ ਕਾਈ, ਕਿ ਹੋਰ ਕੋਈ ਗੱਲ ਨਹੀਂ ਚੱਲ ਸਕਦੀ। ਇੱਕ ਅਕਾਲ ਪੁਰਖ ਦੇ ਹੱਥ ਵੱਸ ਹੀ ਸਭ ਕੁਛ ਆ। ਜੇ ਆਪਾਂ ਕਹੀਏ ਕਿਸੇ ਹੋਰ ਦੇ ਵਿੱਚ ਆ, ਕੋਈ ਦੂਜਾ ਤੀਜਾ ਵੀ ਹੈਗਾ, ਤਾਂ ਕਹਿੰਦੇ ਨਹੀਂ ਭਾਈ, ਹੋਰ ਬਾਤ ਵਿੱਚ ਚੱਲੇ ਨਾ ਕਾਈ।
ਦੁਹੀ ਸ੍ਰੀ ਕਰਤਾਰ ਹੈ, ਆਪ ਨਿਆਰਾ ਕਰ ਦਿਖਲਾਈ।
ਦੁਹੀ ਸ੍ਰੀ ਕਰਤਾਰ ਹੈ, ਕਹਿੰਦੇ ਦੋਨਾਂ ਪਾਸੇ ਕਰਤਾਰ ਹੈ, ਆਪ ਹੀ ਵਿਰਾਜਮਾਨ ਹੈ, ਕੀ ਪਾਪ ਤੇ ਕੀ ਪੁੰਨ, ਦੋਨੇ ਪਾਸੇ ਉਹੀ ਆ। ਮਾਇਆ ਦਾ ਜਾਲ ਵੀ ਉਹਨੇ ਵਸਾਇਆ ਹੋਇਆ ਆ, ਲੋਕ ਵੀ ਉਹੀ ਆ, ਪਰਲੋਕ ਵੀ ਉਹੀ ਆ, ਚੰਗਾ ਵੀ ਉਹੀ ਆ, ਮਾੜਾ ਵੀ ਉਹੀ ਆ, ਸੱਚ ਵੀ ਉਹੀ ਆ, ਝੂਠ ਵੀ ਉਹੀ ਆ, ਆਪ ਹੀ ਆ ਸਾਰੇ ਪਾਸੇ, ਕਿਉਂਕਿ ਸਭਨਾਂ ਵਿੱਚ ਵਿਰਾਜਮਾਨ ਹੈ। ਆਪ ਨਿਆਰਾ ਕਰ ਦਿਖਲਾਈ, ਪਰ ਇਹਨਾਂ ਤੋਂ ਨਿਆਰਾ ਵੀ ਆ ਕਹਿੰਦੇ ਉਹ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨਿਰੰਜਣ ਹੈ, ਮਾਇਆ ਦੀ ਕਾਲਖ ਤੋਂ ਰਹਿਤ ਹੈ। ਸਭ ਦੇ ਵਿੱਚ ਹੋਣ ਦੇ ਬਾਵਜੂਦ ਵੀ, ਚੰਗੇ ਮਾੜੇ ਸਭਨਾਂ ਵਿੱਚ ਹੋਣ ਦੇ ਬਾਵਜੂਦ ਵੀ ਅਕਾਲ ਪੁਰਖ ਵਾਹਿਗੁਰੂ ਨਿਆਰਾ ਹੈ ਸਭਨਾਂ ਤੋਂ, ਉਹ 'ਤੇ ਕੋਈ ਕਲੰਕ ਨਹੀਂ ਲਾ ਸਕਦਾ।
ਕਰਤਾ ਕਿਨੈ ਨ ਦੇਖਿਆ, ਕੁਦਰਤ ਅੰਦਰ ਭਰਮ ਭੁਲਾਈ।
ਤੇ ਇਸ ਲਈ ਸਾਹਿਬ ਕਹਿੰਦੇ ਨੇ ਕਰਤਾ ਕਿਨੈ ਨਾ ਦੇਖਿਆ, ਕਹਿੰਦੇ ਕਰਤਾ ਅਕਾਲ ਪੁਰਖ ਵਾਹਿਗੁਰੂ ਕਿਸੇ ਨੇ ਨਹੀਂ ਦੇਖਿਆ ਹੈਗਾ। ਕੁਦਰਤ ਅੰਦਰ ਭਰਮ ਭੁਲਾਈ, ਤੇ ਸਾਰੀ ਲੁਕਾਈ ਆ ਜਿਹੜੀ ਉਹ ਕੁਦਰਤ ਦੇ ਵਿੱਚ ਹੀ ਫਸੀ ਹੋਈ ਆ। ਕਰਤੇ ਅਕਾਲ ਪੁਰਖ ਨੂੰ ਕਿਸੇ ਨੇ ਨਹੀਂ ਦੇਖਿਆ। ਜਾਪ ਸਾਹਿਬ ਸਾਹਿਬ ਨੇ ਕਹਿ ਦਿੱਤਾ ਹੈ, ਚਕਰ ਚਹਿਨ ਅਰ ਵਰਨ ਜਾਤ ਅਰ ਪਾਤ ਨਹਿ ਜੈ ਰੂਪ ਰੰਗ ਅਰ ਰੇਖ ਭੇ ਕੋ ਕਹਿ ਨਾ ਸਕਤ ਕਹਿ। ਤੇ ਇਸ ਲਈ ਗੁਰਮੁਖੋ ਇੱਥੇ ਧਿਆਨ ਰੱਖਣਾ ਆ ਕਿ ਕਰਤਾ ਕਿਸੇ ਨੇ ਨਹੀਂ ਦੇਖਿਆ। ਸ਼ਹੀਦਾਂ ਦੇ ਦਰਸ਼ਨ ਹੋ ਜਾਂਦੇ ਆ, ਗੁਰੂਆਂ ਦੇ ਦਰਸ਼ਨ ਹੋ ਜਾਂਦੇ ਆ, ਬਾਕੀ ਹੋ ਜਾਂਦੇ ਆ ਸਭਨਾਂ ਦੇ ਦਰਸ਼ਨ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਮਾਣਿਆ ਜਾਂਦਾ, ਜੀਭ ਰਾਹੀਂ ਜਪਿਆ ਜਾਂਦਾ ਆ ਤੇ ਮਨ ਰਾਹੀਂ ਸਵਾਦ ਲਿਆ ਜਾਂਦਾ ਆ।
ਜਦੋਂ ਵਾਹਿਗੁਰੂ ਜਪਦੇ ਹਾਂ, ਜੀਭ ਨੂੰ ਨਹੀਂ ਮਨ ਨੂੰ ਸਵਾਦ ਆਉਂਦਾ, ਮਨ ਅੰਦਰ ਮਾਨਦਾ ਆ, ਤੇ ਇਸ ਲਈ ਉਹਨੂੰ ਮਾਣਿਆ ਜਾਂਦਾ। ਜੇ ਕੋਈ ਕਹੇ, ਆਪ ਜੀ ਨੂੰ ਆਪਾਂ ਅੱਗੇ ਵੀ ਵਿਚਾਰ ਕਰਦੇ ਹਾਂ ਕਿ ਜੇ ਕੋਈ ਕਹੇ ਕਿ ਮੈਂ ਕਰਤੇ ਅਕਾਲ ਪੁਰਖ ਨੂੰ ਦੇਖ ਲਿਆ, ਉਹ ਝੂਠ ਬੋਲਦਾ। ਤੇ ਇਸ ਲਈ ਕਰਤਾ ਕਿਨੇ ਨਾ ਦੇਖਿਆ, ਕੁਦਰਤ ਅੰਦਰ ਭਰਮ ਭੁਲਾਈ, ਕਿ ਸਾਰੀ ਜਿਹੜੀ ਦੁਨੀਆ ਹੈ, ਜਗਤ ਹੈ, ਉਹ ਕੁਦਰਤ ਦੇ ਅੰਦਰ ਹੀ ਭਰਮ ਭੁੱਲਣਾ ਵਿੱਚ ਪਿਆ ਹੋਇਆ ਹੈ।
ਸੋਹੰ ਬ੍ਰਹਮ ਛਪਾਏ ਕੈ, ਪੜਦਾ ਭਰਮ ਕਰਤਾਰ ਸੁਣਾਈ।
ਸੋਹੰ ਬ੍ਰਹਮ ਛਪਾਏ ਕੇ, ਕਹਿੰਦੇ ਸੋਹੰ ਬ੍ਰਹਮ ਨੂੰ ਛਪਾ ਕੇ ਪੜਦਾ ਭਰਮ ਕਰਤਾਰ ਸੁਣਾਈ। ਕਹਿੰਦੇ ਭਰਮ ਦਾ ਪੜਦਾ ਆ ਜਿਹੜਾ, ਉਹ ਜਗਤ ਉੱਤੇ ਪਿਆ ਹੋਇਆ ਹੈ ਭਾਈ। ਜਗਤ ਇੱਕ ਭਰਮ ਦੇ ਪਰਦੇ ਵਿੱਚ ਪਿਆ ਹੋਇਆ। ਜਿਵੇਂ ਜੋਗੀ ਸਵਾਲ ਕਰਦੇ ਆ ਨਾ ਗੁਰੂ ਪਾਤਸ਼ਾਹ ਜੀ ਤੋਂ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਪਾਲ ਦੀ ਕੰਧ ਖੜੀ ਆ, ਪਾਲ ਭਰਮ ਵਿੱਚ ਪੈ ਗਿਆ ਜਗਤ। ਇਸ ਲਈ ਭਾਈ ਇੱਥੇ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਰਿਗ ਕਹੈ ਸੁਣ ਗੁਰਮੁਖੋ, ਆਪੇ ਆਪ ਨ ਦੂਜੀ ਰਾਈ।
ਇਸ ਤਰ੍ਹਾਂ ਗੌਤਮ ਰਿਖੀ ਆਖਦੇ ਹਨ ਕਿ ਰਿਗ ਕਹੈ ਸੁਣ ਗੁਰਮੁਖੋ, ਮਤਲਬ ਗੌਤਮ ਰਿਖੀ ਆਪਣੇ ਗ੍ਰੰਥ ਵਿੱਚ ਲਿਖਦਾ ਆ ਕਿ ਆਪੇ ਆਪ ਨਾ ਦੂਜੀ ਰਾਏ, ਕਿ ਭਾਈ ਇੱਥੇ ਸਭ ਕੁਝ ਕਰਤਾ ਆਪਣੇ ਆਪ ਹੀ ਆ, ਦੂਜੀ ਕੋਈ ਰਾਏ ਨਹੀਂ ਹੈਗੀ ਇਹਦੇ ਵਿੱਚ। ਰਿਗਵੇਦ ਇੱਦਾਂ ਆਖਦਾ ਆ ਤੇ ਨਿਆਂ ਸ਼ਾਸਤਰ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ। ਹਾਂਜੀ।
ਸਤਿਗੁਰ ਬਿਨਾ ਨਾ ਸੋਝੀ ਪਾਈ।
ਜੇ ਭਾਈ ਗੁਰਦਾਸ ਜੀ ਤੋਂ ਪੁੱਛੀਏ, ਭਾਈ ਗੁਰਦਾਸ ਜੀ ਤੁਹਾਡੀ ਰਾਏ ਕੀ ਹੈ, ਤਾਂ ਭਾਈ ਗੁਰਦਾਸ ਜੀ ਆਖਦੇ ਹਨ ਸਤਿਗੁਰ ਬਿਨਾਂ ਨਾ ਸੋਝੀ ਪਾਈ। ਕਹਿੰਦੇ ਪਰ ਇਹ ਜੋ ਵਿਚਾਰਾਂ ਨੇ ਸਤਿਗੁਰ ਤੋਂ ਬਿਨਾਂ ਕਿਸੇ ਨੂੰ ਸਮਝ ਨਹੀਂ ਲੱਗਣੀਆਂ। ਗੁਰਮੁਖੋ ਅਸਲ ਦੇ ਵਿੱਚ ਜੇ ਵੇਦਾਂ ਦੇ ਵਿੱਚੋਂ ਇਕੱਲਾ ਨਾਮ ਗ੍ਰਹਿਣ ਕੀਤਾ ਜਾਵੇ, ਸ਼ਾਸਤਰਾਂ ਦੇ ਵਿੱਚੋਂ ਨਾਮ ਇਕੱਲਾ ਗ੍ਰਹਿਣ ਕੀਤਾ ਜਾਵੇ ਤਾਂ ਕੋਈ ਪ੍ਰਾਪਤੀ ਹੋ ਸਕਦੀ ਹੈ। ਪਰ ਲੋਕੀ ਵਹਿਮ ਭਰਮ ਵਿੱਚ ਪੈ ਗਏ, ਪਖੰਡਾਂ ਵਿੱਚ ਪੈ ਗਏ, ਤਾਂ ਜਿਸ ਕਰਕੇ ਸਭ ਕੂੜ ਵਰਤ ਰਿਹਾ। ਉਸੇ ਤਰ੍ਹਾਂ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਰਗਾ ਦੂਜਾ ਕੋਈ ਨਹੀਂ ਹੈ। ਆਪ ਨਿਰੰਕਾਰ ਨੇ, ਸ਼ਬਦ ਰੂਪ ਹੈ, ਧੁਰ ਕੀ ਬਾਣੀ ਹੈ, ਅਕਾਲ ਪੁਰਖ ਕੀ ਬਾਣੀ ਹੈ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਗਲਤ ਪਾਸੇ ਨਾ ਚੱਲ ਜਿਓ। ਹੁਣ ਬਾਣੀ ਨੂੰ ਤੁਸੀਂ ਪੜ੍ਹੀ ਚੱਲੋ, ਸੁਣੀ ਵੀ ਚੱਲੋ, ਪਰ ਜੀਵਨ ਵਿੱਚ ਨਹੀਂ ਢਾਲੋਗੇ ਕਿਸ ਕੰਮ ਦੀ ਬਾਣੀ, ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ ਹੈ। ਹਜੇ ਤੱਕ ਜਗਤ ਨੇ ਇੱਕ ਓਂਕਾਰ ਦੀ ਪਰਿਭਾਸ਼ਾ ਹੀ ਨਹੀਂ ਸਮਝੀ ਹੈਗੀ, ਇੱਕ ਓਂਕਾਰ ਦੇ ਲਾੜੇ ਨਹੀਂ ਲੱਗਣ ਲੱਗੇ, ਪਹਿਲਾ ਸ਼ਬਦ ਹੀ ਨਹੀਂ ਸਮਝਿਆ ਹਜੇ ਤੱਕ। ਇਸ ਲਈ ਗੁਰਮੁਖੋ ਸਮਝੋ, ਕਿਉਂ ਨਹੀਂ ਸਮਝਿਆ? ਕਿਉਂਕਿ ਸਤਿਗੁਰ ਬਿਨਾਂ ਨਾ ਸੋਝੀ ਪਾਈ। ਕਿਉਂਕਿ ਜਿੰਨਾ ਚਿਰ ਖੰਡੇ ਬਾਟੇ ਦੀ ਪੌਲ ਨਹੀਂ ਛਕਦੇ, ਗੁਰਮੁਖਾਂ ਦੀ ਸੰਗਤ ਨਹੀਂ ਕਰਦੇ, ਉਨਾ ਚਿਰ ਸੋਝੀ ਨਹੀਂ ਆਉਣੀ। ਇਸ ਲਈ ਗੁਰੂ ਦੇ ਹੋਣਾ ਪੈਣਾ। ਜਿਹੜਾ ਮਨੁੱਖ ਗੁਰੂ ਦਾ ਹੋਊਗਾ ਸੋਝੀ ਉਹਨੂੰ ਹੀ ਆਉਣੀ ਆ, ਦੂਜੇ ਤੀਜੇ ਕਿਸੇ ਨੂੰ ਕੋਈ ਸੋਝੀ ਨਹੀਂ ਆਉਣੀ। ਇਸ ਲਈ ਗੁਰੂ ਦੀ ਸ਼ਰਨ ਵਿੱਚ ਹੀ ਰਿਹਾ ਸਭ ਪ੍ਰਾਪਤੀਆਂ ਨੇ, ਗੁਰੂ ਤੋਂ ਬਿਨਾਂ ਇਹ ਗੱਲਾਂ ਸਮਝ ਨਹੀਂ ਲੱਗਣੀਆਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਖੁਸ਼ੀਆਂ ਦੇ ਜੈਕਾਰੇ ਗਜਾਵੇ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।